ਜਿਉਂਦਾ ਉਹ ਨਹੀਂ ਜਿਹੜਾ ਚੁੱਪ ਹੈ, ਵੇਖੋ ਕਿਹੜਾ ਕਿਹੜਾ ਚੁੱਪ ਹੈ। ਬੋਲ ਚੰਦਰੀਏ ਜੀਭੇ ਬੋਲ ਤੂੰ, ਪਿੱਛੇ ਸਾਰਾ ਵਿਹੜਾ ਚੁੱਪ ਹੈ। 2024 ਤੁਹਾਡੇ ਅੱਗੇ ਦਸਤਕ ਦੇ ਰਿਹਾ ਹੈਗਾ ਤੇ 2023 ਆ ਜਿਹੜਾ ਉਹ ਸਾਲ ਖਤਮ ਹੋ ਗਿਆ, ਪਰ ਕਈ ਘਟਨਾਵਾਂ ਅਜਿਹੀਆਂ ਹੈਗੀਆਂ ਜਿਨ੍ਹਾਂ ਘਟਨਾਵਾਂ ਨੇ ਜਿਹੜਾ 2024 ਦੇ ਵਿੱਚ ਵੀ ਸਾਡੇ ਉੱਤੇ ਪ੍ਰਭਾਵ ਪਾਉਣਾ। ਤੇ ਪਰ ਅੱਜ ਦੀ ਇਸ ਵੀਡੀਓ ਦਾ ਮਕਸਦ ਸਿਰਫ ਤੇ ਸਿਰਫ ਇੱਕ ਘਟਨਾ ਨੂੰ ਆਧਾਰ ਬਣਾ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਾ ਹੈਗਾ। ਆਮ ਤੌਰ ਦੇ ਉੱਤੇ ਪੰਜਾਬੀ ਮੀਡੀਆ ਦੇ ਵਿੱਚ ਇਸ ਘਟਨਾ ਬਾਰੇ ਚਰਚਾ ਨਹੀਂ ਕੀਤੀ ਗਈ ਤੇ ਅਸੀਂ ਸੋਚਿਆ ਕਿ ਕਿਉਂਕਿ ਅਸੀਂ ਚੁੱਪ ਹੋ ਗਏ ਤਾਂ ਪਿੱਛੇ ਸਾਰੇ ਦਾ ਸਾਰਾ ਵਿਹੜਾ ਚੁੱਪ ਹੋ ਜਾਊਗਾ। ਪਿਛਲੇ ਦਿਨੀਂ ਰਵੀਸ਼ ਕੁਮਾਰ ਨੇ ਵੀ ਦਾ ਰੈੱਡ ਮਾਈਕ ਤੇ ਹੋਰ ਵੀ ਕਈ ਅਗਾਂਹਵਧੂ ਪੱਤਰਕਾਰਾਂ ਨੇ, ਚੈਨਲਾਂ ਨੇ ਆ ਜਿਹੜਾ ਇਸ ਦੇ ਉੱਤੇ ਰਿਪੋਰਟਿੰਗ ਕੀਤੀ ਤੇ ਤਰਾਸਦੀ ਇਹ ਰਹੀ ਹੈਗੀ ਆ ਕਿ ਗੋਦੀ ਮੀਡੀਏ ਨੇ ਇਸ ਮਾਮਲੇ ਦੇ ਬਿਲਕੁਲ ਉਲਟ ਜਾ ਕੇ ਆ ਜਿਹੜੀ ਉਹ ਪੱਤਰਕਾਰੀ ਕੀਤੀ। ਪਰ ਜੇਕਰ ਅਸੀਂ ਤੁਹਾਡਾ ਸਮਾਂ ਲੈ ਰਹੇ ਹੈਗੇ ਆ, ਤੁਹਾਡੀਆਂ ਅੱਖਾਂ ਜਿਹੜੀਆਂ ਉਹ ਸਕਰੀਨ ਦੇ ਨਾਲ ਲੱਗੀਆਂ ਹੋਈਆਂ ਤੇ ਤੁਹਾਡੀਆਂ ਅੱਖਾਂ ਨੂੰ ਨੁਕਸਾਨ ਵੀ ਹੋ ਰਿਹਾ ਹੈਗਾ, ਤੇ ਕੋਸ਼ਿਸ਼ ਇਹ ਹੈਗੀ ਆ ਕਿ ਤੁਹਾਡੇ ਤੀਕ ਜਾਣਕਾਰੀ ਆ ਜਿਹੜੀ ਉਹ ਸੱਚੀ ਸੁੱਚੀ ਪਹੁੰਚਣੀ ਚਾਹੀਦੀ ਆ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਸਾਰੇ ਮੋਦੀ ਸਰਕਾਰ ਨੇ ਅਜਿਹੇ ਫੈਸਲੇ ਕੀਤੇ ਜਿਹੜੇ ਬਿਲਕੁਲ ਆ ਜਿਹੜੇ ਸੰਵਿਧਾਨ ਦੇ ਵਿਰੋਧੀ ਆ ਤੇ ਕਾਨੂੰਨ ਦੇ ਵਿਰੋਧੀ, ਤੇ ਲਗਾਤਾਰ ਸਾਡੇ ਭਾਰਤ ਦੇ ਸੰਵਿਧਾਨ ਨੂੰ ਆ ਜਿਹੜੀ ਉਹ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਨਾਲ ਹੀ ਮੋਦੀ ਸਰਕਾਰ ਨੇ ਜੋ ਇਹ ਨਾਅਰਾ ਲੈ ਕੇ ਆਈ ਸੀਗੀ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਤਾਂ ਉਹ ਨਾਅਰਾ ਵੀ ਆ ਜਿਹੜਾ ਕਿਤੇ ਨਾ ਕਿਤੇ ਸੁੰਗੜ ਕੇ ਰਹਿ ਗਿਆ। ਹੁਣ ਆ ਜਿਹੜਾ ਨਾਅਰਾ ਜਿਹੜਾ ਬਿਲਕੁਲ ਬਦਲਿਆ ਹੋਇਆ ਸਾਨੂੰ ਨਜ਼ਰ ਆ ਰਿਹਾ ਹੈਗਾ। ਹੁਣ ਬੇਟੀ ਬਚਾਓ ਪਰ ਭਾਜਪਾ ਵਾਲਿਆਂ ਤੋਂ ਬਚਾਓ, ਇਸ ਤਰ੍ਹਾਂ ਦੇ ਨਾਅਰੇ ਆ ਜਿਹੜੇ ਉਹ ਘੜੇ ਜਾਣੇ ਚਾਹੀਦੇ ਆ। ਕਿਉਂਕਿ ਅੱਜ ਇੱਕ YouTube ਦੇ ਉੱਤੇ ਵੀਡੀਓ ਦੇਖ ਰਹੇ ਸੀਗੇ, ਉਸ ਵੀਡੀਓ ਦੇ ਵਿੱਚ ਮਸ਼ਹੂਰ ਰੈਸਲਰ ਵਿਨੇਸ਼ ਫੋਗਾਟ ਬਿਲਕੁਲ ਵੀ ਜੋ ਬੋਲ ਨਹੀਂ ਰਹੀ, ਅੱਗੇ ਪਿੱਛੇ ਉਹਦੇ ਪੱਤਰਕਾਰ ਭੱਜ ਰਹੇ ਹੈਗੇ ਆ ਤੇ ਆਪਣੇ ਹੱਥ ਦੇ ਵਿੱਚ ਅਰਜਨ ਅਵਾਰਡ ਲੈ ਕੇ ਆ ਜਿਹੜੀ ਉਹ ਜਾ ਰਹੀ ਸੀ ਕਿ ਉਸ ਨੇ ਆ ਜਿਹੜੇ ਇਹ ਅਵਾਰਡ ਆ ਜਿਹੜੇ ਉਹ ਵਾਪਸ ਕਰ ਦਿੱਤੇ ਸੀਗੇ। ਪਿਛਲੇ ਦਿਨੀਂ ਇਹ ਵੀ ਖਬਰ ਆਈ ਸੀਗੀ ਕਿ ਇਹਨਾਂ ਖਿਡਾਰੀਆਂ ਨੇ ਆ ਜਿਹੜਾ ਉਹ ਆਪਣੇ ਅਵਾਰਡ ਆ ਜਿਹੜੇ ਉਹ ਗੰਗਾ ਨਦੀ ਦੇ ਵਿੱਚ ਆ ਜਿਹੜੇ ਕੁਛ ਕੁ ਤਮਗੇ ਆ ਜਿਹੜੇ ਉਹ ਵਹਾ ਦਿੱਤੇ ਸੀਗੇ। ਤੇ ਪਿਛਲੇ ਦਿਨੀਂ ਆ ਜਿਹੜਾ ਇੱਕ ਸਾਕਸ਼ੀ ਮਲਿਕ ਆ ਜਿਹੜੀ, ਉਹਨਾਂ ਨੇ ਵੀ ਆ ਜਿਹੜਾ ਇੱਕ ਬਹੁਤ ਹੀ ਹੈਰਾਨੀ ਕਰ ਦੇਣ ਵਾਲਾ ਜਿਹੜਾ ਫੈਸਲਾ ਲਿਆ ਸੀਗਾ ਤੇ ਰੋਂਦੀ ਹੋਈ ਨੇ ਉਹਨੇ ਇਹ ਕਿਹਾ ਸੀਗਾ ਕਿ ਮੈਂ ਇਸ ਕੁਸ਼ਤੀ ਨੂੰ ਆ ਜਿਹੜਾ ਉਹ ਅਲਵਿਦਾ ਕਹਿ ਦੇਣਾ ਹੈਗਾ। ਤੇ ਪਿਛਲੇ ਦਿਨੀਂ ਬਜਰੰਗ ਪੁਨੀਆ ਨੇ ਵੀ ਆਪਣਾ ਪਦਮ ਸ਼੍ਰੀ ਅਵਾਰਡ ਆ ਜਿਹੜਾ ਉਹ ਵਾਪਸ ਕਰ ਦਿੱਤਾ ਸੀਗਾ ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੀ ਇਸ ਮੀਡੀਆ ਦੇ ਵਿੱਚ, ਇਸ ਸਰਕਾਰ ਦੇ ਵਿੱਚ ਕਿਸੇ ਨੇ ਵੀ ਨਹੀਂ ਸੁਣੀ ਗੀ, ਇਸ ਕਰਕੇ ਅਸੀਂ ਇਹ ਅਵਾਰਡ ਆ ਜਿਹੜੇ ਉਹ ਵਾਪਸ ਕਰ ਰਹੇ ਹੈਗੇ ਆ। ਤੇ ਬਹੁਤ ਸਾਰੇ ਲੋਕਾਂ ਨੇ ਆ ਜਿਹੜਾ ਇਸ ਗੱਲ ਨੂੰ ਲੈ ਕੇ ਚਿੰਤਾ ਹੀ ਜ਼ਾਹਿਰ ਨਹੀਂ ਕੀਤੀ ਗੀ। ਕਿਸੇ ਨੇ ਇਹ ਸਵਾਲ ਪੁੱਛਣ ਦਾ ਤਹੱਈਆ ਹੀ ਨਹੀਂ ਕੀਤਾ ਗਾ ਕਿ ਜੋ ਖਿਡਾਰੀ ਸਾਡੇ ਦੇਸ਼ ਦਾ ਮਾਨ ਸਨਮਾਨ ਉੱਚਾ ਕਰ ਰਹੇ ਹੈਗੇ ਆ, ਜੋ ਖਿਡਾਰਨਾਂ ਸਾਡੇ ਦੇਸ਼ ਦੇ ਲਈ ਅਵਾਰਡ ਲੈ ਕੇ ਆ ਰਹੀਆਂ ਹੈਗੀਆਂ, ਤਗੜੇ ਤਗੜੇ ਆ ਜਿਹੜੇ ਮੈਡਲ ਲੈ ਕੇ ਆ ਰਹੀਆਂ ਹੈਗੀਆਂ, ਉਹ ਆਖਰ ਇਸ ਖੇਡ ਦੇ ਮੈਦਾਨ ਨੂੰ ਅਲਵਿਦਾ ਕਹਿ ਕੇ ਆ ਜਿਹੜਾ ਕਿਉਂ ਵਾਪਸ ਜਾ ਰਹੇ ਹੈਗੇ ਆ। ਅਸਲ ਦੇ ਵਿੱਚ ਇਹ ਅਵਾਰਡ ਵਾਰੀ ਵਾਪਸ ਕੀਤੇ ਜਾ ਰਹੇ ਹੈਗੇ ਆ ਤੇ ਖੇਡ ਤੋਂ ਸੰਨਿਆਸ ਲਏ ਜਾ ਰਹੇ ਹੈਗੇ ਆ। ਇਸ ਦੇ ਪਿੱਛੇ ਆ ਜਿਹੜਾ ਭਾਜਪਾ ਦੇ ਜੋ ਬ੍ਰਿਜ ਭੂਸ਼ਣ ਸ਼ਰਨ ਸਿੰਘ ਆ, ਐਮਪੀ ਆ, ਜੋ ਰੈਸਲਿੰਗ ਦੇ ਪ੍ਰਧਾਨ ਵੀ ਸੀਗੇ, ਪਰ ਉਹਨਾਂ ਦੇ ਉੱਤੇ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਉਹਨਾਂ ਖਿਡਾਰਨਾਂ ਦੇ ਨਾਲ ਆ ਜਿਹੜਾ ਛੇੜਛਾੜ ਕਰਨ ਦੇ ਤੇ ਹੋਰ ਵੀ ਗੰਭੀਰ ਆਰੋਪ ਆ ਜਿਹੜੇ ਲੱਗੇ ਸੀਗੇ। ਪਰ ਲੰਬਾ ਸਮਾਂ ਉਸ ਦੇ ਉੱਤੇ, ਉਸ ਦੇ ਖਿਲਾਫ ਆ ਜਿਹੜੀ ਉਹ FIR launch ਨਹੀਂ ਕੀਤੀ, ਪਰ ਬਾਅਦ ਦੇ ਵਿੱਚ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਆ ਜਿਹੜੀ ਉਹ FIR ਆ ਜਿਹੜੀ ਉਹ ਲਾਂਚ ਕਰ ਲਈ ਗਈ ਸੀਗੀ। ਪਰ ਲਗਾਤਾਰ ਇਹ ਖਿਡਾਰੀ 39 ਦਿਨ ਜੰਤਰ ਮੰਤਰ ਸਟੇਡੀਅਮ ਦੇ ਵਿੱਚ ਵੀ ਪਿਛਲੇ ਦਿਨੀਂ ਬੈਠੇ ਰਹੇ ਹੈਗੇ ਆ, ਖਬਰਾਂ ਵੀ ਲੱਗੀਆਂ, ਪੰਜਾਬ ਤੋਂ ਵੀ ਕੁਝ ਲੋਕ ਆ ਜਿਹੜੇ ਉੱਥੇ ਸਪੋਰਟ ਕਰਕੇ ਆਏ ਸੀਗੇ, ਪਰ ਫੇਰ ਵੀ ਆ ਜਿਹੜਾ ਇਹ ਮਾਮਲੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਆਖਰ ਨੂੰ ਆ ਜਿਹੜਾ ਸਾਡੇ ਦੇਸ਼ ਦੇ ਖਿਡਾਰੀਆਂ ਦਾ ਜਿਹੜਾ ਮਨੋਬਲ ਬਿਲਕੁਲ ਟੁੱਟ ਗਿਆ ਤੇ ਉਹਨਾਂ ਨੇ ਆ ਜਿਹੜਾ ਆਖਰ ਨੂੰ ਅਵਾਰਡ ਵਾਪਸ ਕਰਨ ਦਾ ਤੇ ਕੁਸ਼ਤੀ ਛੱਡਣ ਦਾ ਫੈਸਲਾ ਲੈ ਲਿਆ। ਤੇ ਸਾਡੇ ਲੋਕਾਂ ਨੇ ਵੀ ਕਿਤੇ ਨਾ ਕਿਤੇ ਇਹ ਸੋਚ ਲਿਆ ਕਿ ਅਸੀਂ ਵੀ ਆ ਜਿਹੜਾ ਜਿੰਦਾ ਹੋਣ ਦਾ ਸਬੂਤ ਨਹੀਂ ਦੇਣਾ ਗਾ, ਤੇ ਸਾਡੇ ਲੋਕ ਵੀ ਆ ਜਿਹੜੇ ਇਸ ਦੇ ਖਿਲਾਫ ਬੋਲੇ ਨਹੀਂ ਗੇ। ਬਹੁਤ ਥੋੜ੍ਹੇ ਲੋਕ ਆ ਜਿਹੜੇ ਇਸ ਦੇ ਖਿਲਾਫ ਆ ਜਿਹੜੇ ਉਹ ਬੋਲ ਸਕੇ ਹੈਗੇ ਆ। ਸ਼ਾਇਦ ਨਾ ਬੋਲਣਾ ਉਹਨਾਂ ਦੀ ਮਜਬੂਰੀ ਬਣ ਗਿਆ, ਨਾ ਬੋਲਣਾ ਉਹਨਾਂ ਨੂੰ ਇਹ ਸਿਖਾ ਦਿੱਤਾ ਗਿਆ। ਦੂਸਰਾ ਇੱਕ ਇਹ ਵੀ ਆ ਕਿ ਪਿਛਲੇ ਦਿਨੀਂ ਇਸੇ BJP ਨੇ ਆ ਜਿਹੜਾ ਆਰਟੀਕਲ 370 ਜੋ 2019 ਦੇ ਵਿੱਚ ਖਾਰਜ ਕਰ ਦਿੱਤਾ ਸੀਗਾ, ਤੇ ਪਿਛਲੇ ਦਿਨੀਂ ਆ ਜਿਹੜਾ ਸੁਪਰੀਮ ਕੋਰਟ ਨੇ ਇਸ ਨੂੰ ਆ ਜਿਹੜਾ ਸੰਵਿਧਾਨਕ ਫੈਸਲਾ ਵੀ ਆ ਜਿਹੜਾ ਉਹ ਕਰਾਰ ਦੇ ਦਿੱਤਾ ਸੀਗਾ ਤੇ ਕਸ਼ਮੀਰ ਦੇ ਲੋਕਾਂ ਦੀ ਜ਼ਬਾਨਬੰਦੀ ਨੂੰ ਆ ਜਿਹੜਾ ਪੂਰਨ ਤੌਰ ਦੇ ਉੱਤੇ ਕਾਨੂੰਨੀ ਤੇ ਸੰਵਿਧਾਨਕ ਆ ਜਿਹੜਾ ਉਹ ਕਰਾਰ ਕਰ ਦਿੱਤਾ ਗਿਆ। ਲਗਾਤਾਰ ਸੰਵਿਧਾਨਕ ਢਾਂਚੇ ਨੂੰ ਆ ਜਿਹੜਾ ਉਹ ਤੋੜਿਆ ਫੋੜਿਆ ਜਾ ਰਿਹਾ ਹੈਗਾ। ਇੱਕ ਇਹ ਵੀ ਆ ਕਿ ਨੈਸ਼ਨਲ ਪੱਧਰ ਦੇ ਉੱਤੇ ਲਗਾਤਾਰ ਜਿੰਨੀਆਂ ਵੀ ਏਜੰਸੀਆਂ ਹੈਗੀਆਂ, ਉਹਨਾਂ ਦੇ ਵਿੱਚ ਭਾਵੇਂ ED ਹੋਵੇ, ਭਾਵੇਂ ਦੀ ਇਨਕਮ ਟੈਕਸ ਡਿਪਾਰਟਮੈਂਟ ਹੋਵੇ, ਚਾਹੇ CBI ਹੋਵੇ, ਇਹਨਾਂ ਸਾਰੀਆਂ ਏਜੰਸੀਆਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਵਿਰੋਧੀ ਧਿਰਾਂ ਨੂੰ ਦਬਾਉਣ ਦੇ ਲਈ ਆ ਜਿਹੜਾ ਉਹ ਵਰਤਿਆ ਜਾ ਰਿਹਾ। ਤੇ ਇੰਨਾ ਹੀ ਨਹੀਂਗਾ, ਜਿੰਨੇ ਵੀ ਸੰਸਦ ਦੇ ਵਿੱਚ BJP ਦੇ ਵਿਰੋਧੀ ਹੈਗੇ ਆ, ਉਹਨਾਂ ਨੂੰ ਵੀ ਆ ਜਿਹੜਾ ਉਹ ਬਖਸ਼ਿਆ ਨਹੀਂ ਜਾ ਰਿਹਾ ਹੈਗਾ। ਪਿਛਲੇ ਦਿਨੀਂ ਆ ਜਿਹੜਾ ਵਿਰੋਧੀ ਧਿਰ ਦੇ 143 ਐਮਪੀਆਂ ਨੂੰ ਆ ਜਿਹੜਾ ਉਹ ਸੰਸਦ ਦੇ ਵਿੱਚੋਂ ਬਰਖਾਸਤ ਵੀ ਕਰ ਦਿੱਤਾ ਸੀਗਾ। ਮਤਲਬ ਜੋ ਵੀ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਸ ਨੂੰ ਆ ਜਿਹੜਾ ਇਸ ਤਰੀਕੇ ਦੇ ਨਾਲ ਦਬਾਇਆ ਜਾ ਰਿਹਾ, ਲਗਾਤਾਰ ਟਾਰਗੇਟ ਕੀਤਾ ਜਾ ਰਿਹਾ। ਇੰਨਾ ਹੀ ਨਹੀਂਗਾ, ਪਿਛਲੇ ਦਿਨੀਂ ਅਸੀਂ ਇੱਕ ਸਟੋਰੀ ਵੀ ਕੀਤੀ ਸੀਗੀ, ਇੱਕ ਰਿਪੋਰਟ ਵੀ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀਗੀ ਕਿ ਜੋ ਸਾਡੇ ਦੇਸ਼ ਦੇ ਵਿੱਚ ਬੰਦੂਕ ਦੇ ਨਾਲ ਨਹੀਂ ਕੀਤਾ ਜਾ ਸਕਦਾ, ਉਹ ਆ ਜਿਹੜਾ ਵਿਚਾਰਾਂ ਦੇ ਥਰੂ ਵੀ ਆ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ, ਉਹਨਾਂ ਦੇ ਉੱਤੇ ਲਗਾਤਾਰ BJP ਤੇ RSS ਦਾ ਜਿਹੜਾ ਉਹ ਕਬਜ਼ਾ ਜਿਹੜਾ ਉਹ ਹੁੰਦਾ ਜਾ ਰਿਹਾ ਹੈਗਾ, ਕਿਉਂਕਿ ਪਿਛਲੇ ਦਿਨੀਂ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਵੀ ਬਹੁਤ ਸਾਰੇ ਇਹੋ ਜਿਹੇ ਆਦੇਸ਼ ਆ ਜਿਹੜੇ ਆਪਣੇ ਕਾਲਜਾਂ ਨੂੰ ਦਿੱਤੇ ਹੈਗੇ ਆ, ਜਿਨ੍ਹਾਂ ਦੇ ਵਿੱਚ ਸਾਫ਼ ਤੇ ਸਪਸ਼ਟ ਆ ਜਿਹੜਾ ਉਹ RSS ਦੀ ਵਿਚਾਰਧਾਰਾ ਨੂੰ ਪ੍ਰਮੁੱਖਤਾ ਦੇਣ ਵਾਲੇ ਪ੍ਰੋਗਰਾਮਾਂ ਨੂੰ ਆ ਜਿਹੜਾ ਉਹ ਉਤਸ਼ਾਹਿਤ ਕੀਤਾ ਜਾ ਰਿਹਾ ਹੈਗਾ। ਤੇ ਨਾਲ ਹੀ ਆ ਜਿਹੜਾ ਜੋ 6ਵੀਂ ਤੋਂ ਲੈ ਕੇ ਪਲੱਸ 2 ਤੀਕ NCERT ਇੱਕ ਸੰਸਥਾ ਜੋ ਸਿਲੇਬਸ ਨਿਰਧਾਰਤ ਕਰ ਰਹੀ ਹੈਗੀ ਆ, ਉਹਨਾਂ ਸਿਲੇਬਸਾਂ ਦੇ ਵਿੱਚੋਂ ਆ ਬਹੁਤ ਸਾਰੇ ਇਹੋ ਜਿਹੇ ਲੈਸਨ ਆ ਜਿਹੜੇ ਸੰਘਰਸ਼ ਨੂੰ ਆ ਜਿਹੜੇ ਪ੍ਰਮੁੱਖਤਾ ਦਿੰਦੇ ਹੈਗੇ ਆ, ਤੇ ਅਜਿਹੇ ਲੈਸਨ ਆ ਜਿਹੜੇ ਕਿਤੇ ਨਾ ਕਿਤੇ ਜੋ ਮੁਸਲਮਾਨਾਂ ਦੇ ਨਾਲ ਸੰਬੰਧਿਤ ਸੀ, ਮੁਸਲਮ ਸ਼ਾਸਨ ਦੇ ਨਾਲ ਸੰਬੰਧਿਤ ਸੀਗੇ, ਉਹਨਾਂ ਨੂੰ ਵੀ ਇਹ ਜਿਹੜਾ ਖਤਮ ਕੀਤਾ ਜਾ ਰਿਹਾ ਤੇ ਸਾਡੇ ਦੇਸ਼ ਦੇ ਵਿੱਚ ਮਿਥਿਹਾਸ ਨੂੰ ਆ ਜਿਹੜਾ ਉਹ ਇਤਿਹਾਸ ਬਣਾਉਣ ਦੀ ਆ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈਗੀ ਆ। ਭਾਵੇਂ ਪੂਰੇ ਦਾ ਪੂਰਾ ਦੇਸ਼ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ 22 ਤਰੀਕ ਨੂੰ ਆ ਜਿਹੜਾ ਅਯੋਧਿਆ ਵਿਖੇ ਇਕੱਤਰ ਹੋ ਰਿਹਾ ਹੈਗਾ ਤੇ ਸਾਰੀ ਦੀ ਸਾਰੀ ਪੋਲਿਟਿਕਸ ਆ ਜਿਹੜੀ BJP ਇੱਕੋ ਹੀ ਮੁੱਦੇ ਦੇ ਉੱਤੇ ਆ ਜਿਹੜੀ ਉਹ ਕਰ ਰਹੀ ਹੈਗੀ, ਤੇ ਵਿਰੋਧੀ ਧਿਰ ਨੇ ਵੀ ਹੁਣ ਕਿਤੇ ਨਾ ਕਿਤੇ ਠਾਣ ਲਿਆ ਹੈਗਾ। ਅੱਜ ਹੀ ਕਾਂਗਰਸ ਦੇ ਰਾਹੁਲ ਗਾਂਧੀ ਦੁਆਰਾ ਵੀ ਇਹ ਬਿਆਨ ਆ ਜਿਹੜਾ ਉਹ ਆ ਗਿਆ ਹੈਗਾ ਕਿ ਅਸੀਂ ਆ ਜਿਹੜਾ RSS ਦੇ ਖਿਲਾਫ ਆ ਜਿਹੜਾ ਉਹ ਲੜਾਈ ਲੜਾਂਗੇ। ਕਿਤੇ ਨਾ ਕਿਤੇ ਕਾਂਗਰਸ ਨੂੰ ਵੀ ਇਹ ਪਤਾ ਲੱਗ ਗਿਆ ਕਿ RSS ਆ ਜਿਹੜੀ ਉਹ ਸਭ ਤੋਂ ਤਕੜੀ ਤੇ ਸਭ ਤੋਂ ਮਜ਼ਬੂਤ ਸੰਸਥਾ ਜਿਹੜੀ ਉਹ ਭਾਰਤ ਦੇ ਵਿੱਚ ਬਣ ਚੁੱਕੀ ਹੈ ਤੇ ਇਸ ਨੇ ਆਪਣੇ ਪੈਰ ਆ ਜਿਹੜੇ ਉਹ ਪਸਾਰ ਰਹੇ ਹੈਗੇ। ਭਾਵੇਂ ਲੰਬੇ ਸਮੇਂ ਤੋਂ ਇਸੇ RSS ਦੇ ਏਜੰਡੇ ਦੇ ਤਹਿਤ ਕਿਤੇ ਨਾ ਕਿਤੇ ਕਾਂਗਰਸ ਵੀ ਆ ਜਿਹੜੀ ਉਹ ਰਾਜ ਕਰ ਰਹੀ ਸੀਗੀ, ਪਰ ਜਿਸ ਕੱਟੜ ਤਰੀਕੇ ਦੇ ਨਾਲ ਇਸ ਸਰਕਾਰ ਨੇ, ਕਿਉਂਕਿ ਬਹੁਤ ਵੱਡਾ ਇਹ ਵੀ ਇੱਕ ਚੇਂਜ ਹੀ ਸੀਗਾ ਕਿ ਉਹ ਬਾਬਰੀ ਮਸਜਿਦ ਢਾਹ ਕੇ ਉੱਥੇ ਮੰਦਿਰ ਬਣਵਾ ਦੇਣਾ ਵੀ BJP ਦੀ ਹਿੰਦੂ ਵੋਟ ਬੈਂਕ ਨੂੰ ਆ ਜਿਹੜਾ ਬਹੁਤ ਪ੍ਰਭਾਵਿਤ ਕੀਤਾ ਇਸ ਚੀਜ਼ ਨੇ। ਤੇ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਅਜਿਹੀਆਂ ਘਟੀਆਂ ਪਿਛਲੇ ਸਮੇਂ ਦੇ ਦੌਰਾਨ, ਜਿਨ੍ਹਾਂ ਦਾ ਪ੍ਰਭਾਵ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਪਊਗਾ। ਲਗਾਤਾਰ ਕੇਂਦਰ ਦੇ ਵਿੱਚ ਦੇਖੀਏ ਤਾਂ BJP RSS ਆ ਜਿਹੜੀ, ਕਿਉਂਕਿ 2024 ਦੇ ਵਿੱਚ RSS ਦੀ ਜਿਹੜੀ ਉਹ ਨੀਂਹ ਰੱਖੀ ਗਈ ਸੀਗੀ, ਹੈਡਗੇਵਾਰ ਦੁਆਰਾ ਜਿਹੜੀ ਇਹ ਨੀਂਹ ਰੱਖੀ ਗਈ ਸੀ, ਤੇ 2024 ਦੇ ਵਿੱਚ ਕਹਿੰਦੇ 100 ਸਾਲਾ ਜਿਹੜਾ ਇਸ ਦਾ ਅਸੀਂ ਮਨਾਵਾਂਗੇ, ਤੇ ਉਹ 100 ਸਾਲਾ ਜਿਹੜਾ ਉਹਦੀ ਨੀਂਹ ਆ ਜਿਹੜੀ ਅਸੀਂ ਹਿੰਦੂ ਰਾਸ਼ਟਰ 2024 ਤੀਕ ਆ ਜਿਹੜਾ ਇਸ ਨੂੰ ਪੂਰਨ ਤੌਰ ਦੇ ਉੱਤੇ ਬਣਾ ਦੇਣਾ ਹੈਗਾ। ਇਸੇ ਕਰਕੇ ਹਰੇਕ ਖੇਤਰ ਦੇ ਵਿੱਚ ਸੈਂਟਰਲਾਈਜੇਸ਼ਨ ਦੀ ਪਾਲਿਸੀ ਨੂੰ ਆ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਉਹ ਲਾਗੂ ਕੀਤਾ ਜਾ ਰਿਹਾ। ਇੱਕ ਹੀ ਧਰਮ, ਇੱਕ ਹੀ ਕਾਨੂੰਨ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਪੰਜਾਬ ਦੇ ਵਿੱਚ ਵੀ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈਗੀ ਆ, 2 ਸਾਲਾਂ ਦੇ ਨੇੜੇ ਤੇੜੇ ਦਾ ਜਿਹੜਾ ਸਮਾਂ ਉਹ ਹੋਣ ਵਾਲਾ ਹੋ ਗਿਆ, ਪਰ ਜਿਸ ਤਰੀਕੇ ਜਿਹੜੀਆਂ ਜਿਹੜੀਆਂ ਗੱਲਾਂ ਦਾ ਵਿਰੋਧ ਕਰਕੇ ਇਹ ਆਮ ਆਦਮੀ ਪਾਰਟੀ ਆ ਜਿਹੜੀ ਪੰਜਾਬ ਲੈਵਲ ਦੇ ਉੱਤੇ ਦੇਖੀਏ ਤਾਂ ਆਮ ਆਦਮੀ ਪਾਰਟੀ ਨੇ ਜਿਨ੍ਹਾਂ ਚੀਜ਼ਾਂ ਦਾ ਵਿਰੋਧ ਪਿਛਲੀਆਂ ਪਾਰਟੀਆਂ ਦਾ ਕੀਤਾ ਸੀਗਾ, ਉਹਨਾਂ ਹੀ ਨਕਸ਼ਿਆਂ ਦੇ ਉੱਤੇ, ਉਹਨਾਂ ਹੀ ਕਦਮਾਂ ਦੇ ਉੱਤੇ ਆਮ ਆਦਮੀ ਪਾਰਟੀ ਵੀ ਆ ਜਿਹੜੀ ਉਹ ਕੰਮ ਕਰਦੀ ਹੋਈ ਨਜ਼ਰ ਆ ਰਹੀ ਆ। ਕੁਛ ਵੀ ਆ ਜਿਹੜਾ ਉਹ ਨਵਾਂ ਨਹੀਂ ਹੋ ਰਿਹਾ ਹੈਗਾ। ਸੋ ਇਸ ਕਰਕੇ ਕੋਸ਼ਿਸ਼ ਸੀਗੀ ਕਿ ਤੁਹਾਨੂੰ ਵੀ ਨਵੇਂ ਸਾਲ ਦੀਆਂ ਨਵੀਆਂ-ਨਵੀਆਂ ਵਧਾਈਆਂ ਦੇ ਦਈਏ, ਪਰ ਸਿਰਫ ਤੁਹਾਡੇ ਵਾਸਤੇ ਤਰੀਕ ਬਦਲੂਗੀ ਤੇ ਸਾਰਾ ਕੁਝ ਬਾਕੀ ਆ ਜਿਹੜਾ ਜੋ ਪਿੱਛੇ ਚੱਲਿਆ ਆਉਂਦਾ ਸੀਗਾ ਉਹਨੇ ਉਵੇਂ ਹੀ ਚੱਲਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਤੇ ਭਾਰਤ ਪੱਧਰ ਦੇ ਉੱਤੇ ਹਾਲਾਤ ਆ ਜਿਹੜੇ ਉਹ ਬਹੁਤ ਜ਼ਿਆਦਾ ਗੰਭੀਰ ਹੋਣਗੇ, ਨਵੀਆਂ ਚੁਣੌਤੀਆਂ ਜਿਹੜੀਆਂ ਸਾਡੇ ਲੋਕਾਂ ਦੇ ਅੱਗੇ ਹੋਣਗੀਆਂ, ਤੇ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਸਾਬਰ ਅਲੀ ਸਾਬਰ ਦਾ ਇਹ ਸ਼ੇਅਰ ਆ ਜਿਹੜਾ ਉਹ ਲਾਜ਼ਮੀ ਯਾਦ ਰੱਖਣਾ ਚਾਹੀਦਾ ਕਿ ਬੋਲ ਚੰਦਰੀਏ ਜੀਭੇ ਬੋਲ ਤੂੰ, ਪਿੱਛੇ ਸਾਰਾ ਵਿਹੜਾ ਚੁੱਪ ਹੈ। ਜੇਕਰ ਤੁਹਾਡੀ ਜੀਭ ਨਾ ਬੋਲੀ, ਕਿਤੇ ਨਾ ਕਿਤੇ ਤੁਸੀਂ ਬੋਲਣੋਂ ਹਟ ਗਏ, ਤੁਸੀਂ ਗੁੰਗੇ ਹੋ ਗਏ ਜਾਂ ਤੁਹਾਨੂੰ ਗੁੰਗੇ ਬਣਾ ਦਿੱਤਾ ਗਿਆ, ਤਾਂ ਤੁਹਾਡੇ ਲਈ ਆਉਣ ਵਾਲਾ ਸਮਾਂ ਜਿਹੜਾ 2024 ਦਾ ਉਹ ਹੋਰ ਵੀ ਚੁਣੌਤੀਆਂ ਭਰਪੂਰ ਰਹੂਗਾ। ਸੋ ਉਮੀਦ ਆ ਕਿ ਕੁਛ ਕੁ ਗੱਲ ਆ ਜਿਹੜੀ ਤੁਹਾਡੇ ਪੱਲੇ ਪਈ ਹੋਊਗੀ। ਕੋਸ਼ਿਸ਼ ਇਹ ਹੁੰਦੀ ਹਮੇਸ਼ਾ ਕਿ ਤੁਹਾਡੇ ਪੱਲੇ ਆਪਣੀ ਗੱਲ ਆ ਜਿਹੜੀ ਉਹ ਪਹੁੰਚਾਈ ਜਾਵੇ, ਤੁਹਾਡੇ ਤੀਕ ਗੱਲ ਜਿਹੜੀ ਪਹੁੰਚਾਈ ਜਾਵੇ। ਅੱਜ ਦੀ ਇਹ ਵੀਡੀਓ ਆ ਜਿਹੜੀ ਮੋਟੇ-ਮੋਟੇ ਤੌਰ ਦੇ ਉੱਤੇ ਤੁਹਾਨੂੰ ਜਾਣਕਾਰੀ ਦੇਣੀ ਸੀ, ਜਿੰਨੀ ਕੁ ਮੇਰੇ ਦਿਮਾਗ ਦੇ ਵਿੱਚ ਆਈ, ਜਿੰਨਾ ਕੁ ਮੈਨੂੰ ਚਿੰਤਾ ਸਤਾਉਂਦੀ ਹੈਗੀ ਆ, ਉਨੀ ਕੁ ਗੱਲਬਾਤ ਆ ਜਿਹੜੀ ਮੈਂ ਤੁਹਾਡੇ ਤੀਕ ਪਹੁੰਚਾ ਸਕਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਜਾਣਕਾਰੀਆਂ ਤੱਥਾਂ ਦੇ ਸਮੇਤ ਰਿਪੋਰਟਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ, ਕਿਉਂਕਿ ਤੁਸੀਂ ਸਾਡੇ ਲਈ ਸਮਾਂ ਕੱਢਦੇ ਹੋ। ਦੂਸਰੀ ਗੱਲ ਇਹ ਵੀ ਹੈ ਕਿ ਸਾਡੇ ਮੀਡੀਆ ਦਾ ਸਤਰ ਆ ਜਿਹੜਾ ਉਹ ਕਿਸ ਪੱਧਰ ਤੀਕ ਗਿਰ ਚੁੱਕਿਆ ਹੈਗਾ, ਉਹ ਤੁਸੀਂ ਸਾਫ਼ ਤੇ ਸਪਸ਼ਟ ਦੇਖ ਸਕਦੇ ਹੋ। ਇੱਥੇ ਮੁੱਦੇ ਨੂੰ ਮੁੱਦਾ ਨਹੀਂ ਬਣਾਇਆ ਜਾਂਦਾ ਹੈਗਾ, ਸਗੋਂ ਵਿਊ ਪੋਲਿਟਿਕਸ ਦਾ ਜਿਹੜਾ ਉਹ ਹਿੱਸਾ ਬਣਾਇਆ ਜਾਂਦਾ ਹੈਗਾ। ਸੋ ਅਸੀਂ ਵੀ ਕੋਸ਼ਿਸ਼ ਕਰ ਰਹੇ ਹੈਗੇ ਆ, ਅੱਜ ਸਾਨੂੰ ਸਾਲ ਦੇ ਲਗਭਗ ਹੋ ਗਿਆ ਕੰਮ ਕਰਦਿਆਂ ਨੂੰ, ਪਰ ਇਸ ਕੰਮ ਦੇ ਵਿੱਚ ਸਾਨੂੰ ਕੁਝ ਕੁ ਦਿੱਕਤਾਂ ਵੀ ਆ ਰਹੀਆਂ। ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੈਗੇ ਆ ਤਾਂ ਸਾਡੀ ਆ ਜਿਹੜੀ ਉਹ ਆਰਥਿਕ ਸਹਾਇਤਾ ਵੀ ਆ ਜਿਹੜੀ ਉਹ ਤੁਸੀਂ ਖੁਦ ਕਰਨੀ ਹੈਗੀ ਆ। ਸਾਡੇ ਨਾਲ ਸੰਪਰਕ ਕਰਕੇ ਆ ਸਾਡੀ ਆਰਥਿਕ ਸਹਾਇਤਾ ਵੀ ਲਾਜ਼ਮੀ ਕਰੋ, ਤਾਂ ਕਿ ਜਿੰਨੇ ਲੋੜਵੰਦ ਮਜ਼ਦੂਰ ਆ, ਜਿਨ੍ਹਾਂ ਦੀ ਰਿਪੋਰਟਿੰਗ ਕਰਨੀ ਬਣਦੀ ਹੈਗੀ ਆ, ਕਿਉਂਕਿ ਮੀਡੀਆ ਉਹ ਚੀਜ਼ਾਂ ਨਹੀਂ ਦਿਖਾਉਂਦਾ ਹੈਗਾ ਜੋ ਅਸੀਂ ਦਿਖਾ ਰਹੇ ਹੈਗੇ, ਜਿਨ੍ਹਾਂ ਦੀ ਰਿਪੋਰਟਿੰਗ ਕਰਨੀ ਬਣਦੀ ਹੈਗੀ ਆ, ਉਹਨਾਂ ਤੀਕ ਅਸੀਂ ਆਪਣੀ ਪਹੁੰਚ ਬਣਾ ਸਕੀਏ। ਸੋ ਉਮੀਦ ਕਰਦਾ ਕਿ ਤੁਸੀਂ ਸਾਡੀ ਸਹਾਇਤਾ ਵੀ ਕਰੋਗੇ। ਤੁਹਾਡੇ ਖਰਚੇ ਦੇ ਉੱਤੇ ਤੁਹਾਡੀਆਂ ਹੀ ਖਬਰਾਂ ਜਿਹੜੀਆਂ ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।